ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਨਵੇਂ ਸ਼ਹਿਰ ਵਾਲੇ ਵਧਾਈ ਦੇ ਪਾਤਰ ਹੋ। ਮੈਂ ਅਜੇ ਤਿੰਨ ਕੁ ਜਗ੍ਹਾ ਤੇ ਗਿਆ, ਬਾਕੀ ਜਾਣਾ, ਜਿਵੇਂ ਵੀਰ ਨੇ ਬੋਲਿਆ, ਦਵਿੰਦਰ ਸਿੰਘ ਨੇ, ਡਿਊਟੀਆਂ ਲੱਗੀਆਂ, ਇਸ ਕਰਕੇ ਸਾਰੀ ਜਗ੍ਹਾ ਉਹ ਕਹਿੰਦੇ ਭਾਵੇਂ ਥੋੜ੍ਹਾ ਚਿਰ ਹਾਜ਼ਰੀ ਲਵਾਓ, ਜ਼ਰੂਰ ਆਓ। ਸੋ ਤੁਹਾਡਾ ਬਹੁਤ ਸੋਹਣਾ ਭਰਵਾਂ ਹੁੰਗਾਰਾ ਇੱਥੇ ਦਾ, ਨਵੇਂ ਸ਼ਹਿਰ ਦਾ। ਅੱਜ ਵਧੀਆ ਇਕੱਠ ਹੈ। ਸਿੱਧੂਪੁਰ ਯੂਨੀਅਨ ਤੋਂ ਵੀ, ਲੱਖੋਵਾਲ ਤੋਂ ਵੀ, ਜਿੰਨੇ ਵੀ ਸਾਥੀ ਦਰਜਾ ਦਰਜਾ ਆਏ ਨੇ, ਸਾਰਿਆਂ ਦਾ ਹੀ ਬਹੁਤ ਧੰਨਵਾਦ ਹੈ। ਐਵੇਂ ਆਪਾਂ ਏਕੇ 'ਚ ਅੱਗੇ ਵਧਾਂਗੇ, ਇਕੱਠੇ ਹੋਈਏ, ਕਿਉਂਕਿ ਇਹ ਸਮੇਂ ਦੀ ਮੰਗ ਹੈ। ਅੱਜ ਦੇਸ਼ ਦੇ ਖੇਤੀਬਾੜੀ ਮੰਤਰੀ ਕੋਲ ਟਾਈਮ ਨਹੀਂ, ਦੇਸ਼ ਦੇ ਗ੍ਰਹਿ ਮੰਤਰੀ ਕੋਲ ਟਾਈਮ ਨਹੀਂ, ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਟਾਈਮ ਨਹੀਂ ਦੇਸ਼ ਦੇ ਕਿਸਾਨ ਲਈ। ਉਹ ਕਹਿੰਦਾ ਹੈ ਕਿ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ। ਅੱਜ ਹਾਲਾਤ ਇਹ ਨੇ ਕਿ ਦੇਸ਼ ਦਾ ਕਿਸਾਨ ਸੜਕਾਂ ਤੇ ਰੁਲ ਰਿਹਾ। ਅੱਜ 34 ਦਿਨ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਉਹ ਬੈਠੇ ਨੇ ਮੰਗ ਵਾਸਤੇ ਔਰ 18 ਕਿਲੋ ਵਜ਼ਨ, ਉਹਨਾਂ ਦਾ ਵਜ਼ਨ ਜਿਹੜਾ ਘਟ ਗਿਆ ਔਰ ਬੜੀ ਕ੍ਰਿਟੀਕਲ ਸਟੇਜ ਬਣੀ ਹੋਈ ਹੈ, ਕਿਸੇ ਵੇਲੇ ਵੀ ਕੁਝ ਹੋ ਸਕਦਾ ਹੈ। ਔਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸਰਕਾਰ ਕਾਰਪੋਰੇਟ ਪੱਖੀ ਨੀਤੀਆਂ ਬਣਾਉਣ ਤੇ ਤਾਂ ਕੰਮ ਕਰ ਰਹੀ ਹੈ, ਪਰ ਕਿਸਾਨਾਂ, ਮਜ਼ਦੂਰਾਂ, ਆਮ ਵਰਗ ਦੇ ਪ੍ਰਤੀ ਕੋਈ ਨੀਤੀ ਨਹੀਂ। WTO ਦੇ ਦਬਾਅ ਹੇਠ ਕੰਮ ਕਰ ਰਹੀ ਹੈ। ਜਿਹੜੀ ਵਿਸ਼ਵ ਵਪਾਰ ਸੰਸਥਾ ਸਾਡੀ ਪੂਰੇ ਵਰਲਡ ਦੀ, ਉਹ ਵਿਸ਼ਵ ਵਪਾਰ ਸੰਸਥਾ ਦਾ ਪ੍ਰੈਸ਼ਰ ਹੈ ਕਿ ਕਿਸਾਨਾਂ ਨੂੰ MSP ਦੇਣੀ ਬੰਦ ਕਰੋ, ਜਿਹੜੀ ਦਿੰਦੇ ਵੀ ਆ। ਆ ਤੁਸੀਂ ਝੋਨੇ ਤੇ ਵੇਖਿਆ ਕੀ ਹਾਲ ਹੋਇਆ, ਕਣਕਾਂ ਤੇ ਵੀ ਇਹੀ ਕੁਝ ਕਰਨਗੇ। ਅੱਜ ਇਹ ਜਿਹੜਾ ਰੋਸ ਵਜੋਂ, ਕਿਉਂਕਿ ਸਰਦਾਰ ਜਗਜੀਤ ਸਿੰਘ ਜੀ, ਉਹਨਾਂ ਦਾ 18 ਕਿਲੋ ਵਜ਼ਨ ਘਟ ਗਿਆ ਹੈ। ਕਈ ਵਾਰੀ ਸਾਡੀਆਂ ਅਦਾਲਤਾਂ ਵੀ, ਮਾਨਯੋਗ ਸਾਡੀ ਜਿਹੜੀ ਸਰਵਉੱਚ ਅਦਾਲਤ ਹੈ ਸੁਪਰੀਮ ਕੋਰਟ, ਉਹ ਵੀ ਆਰਡਰ ਕਰਦੀ ਹੈ, ਕਿਸਾਨਾਂ ਵੱਲ ਹੀ ਕਰਦੀ ਹੈ। ਜਦ ਕਿ ਮੈਂ ਬਹੁਤ ਸਾਰੀ ਡਿਬੇਟਸ ਦੇ ਵਿੱਚ ਬਹਿਣਾ ਹੈ, ਬਹਿਸ ਹੁੰਦੀ ਹੈ ਤੇ ਉਹ ਕਹਿੰਦੇ ਨੇ ਕਿ ਸੁਪਰੀਮ ਕੋਰਟ ਨੇ ਕਿਹਾ ਜੀ ਕਿ ਉਹਨਾਂ ਦਾ ਮੰਗ ਤੁੜਾਓ। ਸੁਪਰੀਮ ਕੋਰਟ ਕਹਿੰਦੀ ਜਿਹੜੇ ਕਿਸਾਨ ਮੂਹਰੇ ਬਹਿ ਕੇ ਰੋਕਦੇ ਨੇ ਫੋਰਸ ਨੂੰ ਜਾਣ ਲਈ, ਡਾਕਟਰਾਂ ਨੂੰ ਜਾਣ ਲਈ, ਉਹ ਉਹਨਾਂ ਨੂੰ ਆਤਮ ਹੱਤਿਆ ਵੱਲ ਨੂੰ ਉਕਸਾ ਰਹੇ ਨੇ। ਮੈਂ ਬਹੁਤ ਵਾਰ ਕਿਹਾ ਹੈ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਕਿਹਾ ਕਿ ਭਾਈ ਮੈਂ ਦੇਸ਼ ਦਾ ਕਿਸਾਨ ਸੁਸਾਈਡ ਕਰ ਰਿਹਾ ਹੈ, ਮੈਂ ਉਹਨੂੰ ਸੁਸਾਈਡ ਨਹੀਂ ਕਰਨ ਦੇਣਾ, ਉਹਨਾਂ ਨੂੰ ਗਰੰਟੀ ਕਾਨੂੰਨ ਬਣਵਾ ਕੇ ਦੇਣਾ ਹੈ। ਇਸ ਕਰਕੇ ਦੋਏ ਫੋਰਮਾਂ ਅੱਜ ਕਿਸਾਨ ਮਜ਼ਦੂਰ ਮੋਰਚਾ ਔਰ SKM non political ਸੰਘਰਸ਼ ਦੇ ਵਿੱਚ ਹੈ। ਔਰ ਦੂਸਰੇ ਸਾਥੀ ਵੀ ਸਾਡੇ ਹੁਣ ਅੱਜ ਮੈਂ ਜੋ ਸਮਝਦਾ, ਅੱਜ ਖਬਰਾਂ ਮਿਲੀਆਂ ਨੇ ਪੂਰੇ ਪੰਜਾਬ ਚੋਂ, ਲਗਭਗ ਸਾਰੀਆਂ ਜਥੇਬੰਦੀਆਂ ਨੇ ਸਾਥ ਦੇ ਦਿੱਤਾ ਹੈ।
ਇਹ ਜ਼ਰੂਰੀ ਸਖਤ ਲੋੜ ਹੈ ਕਿ MSP ਤੇ ਖਰੀਦ ਗਰੰਟੀ ਕਾਨੂੰਨ ਬਣੇ। ਨੇ ਸਾਰੇ ਵਰਗਾਂ ਦੀ ਲੜਾਈ ਹੈ, ਪੂਰੇ ਭਾਰਤ ਵਰਸ਼ ਦੀ ਲੜਾਈ ਹੈ। ਕਿਉਂ? ਜਦੋਂ ਕਾਰਪੋਰੇਟਾਂ ਦੇ ਹੱਥ ਚਲ ਗਿਆ ਸਾਰਾ ਕੁਝ, ਇਹ ਆਟਾ 30 ਰੁਪਏ ਵਾਲਾ 100 ਰੁਪਏ ਨੂੰ ਵੀ ਨਹੀਂ ਲੱਭਣਾ।
ਇਸ ਸੰਘਰਸ਼ ਦੇ ਵਿੱਚ ਕੁੱਦਾਂਗੇ। ਸੋ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਪਹਿਲਾਂ ਭਾਵੇਂ ਆਪਸ ਵਿੱਚ ਤਾਲਮੇਲ ਨਹੀਂ ਸੀ, ਪਰ ਡੱਲੇਵਾਲ ਸਾਹਿਬ ਨੂੰ ਬਚਾਉਣ ਦੇ ਲਈ ਹੁਣ ਸਾਰੇ ਇੱਕ ਮਿੱਕ ਆ ਅਤੇ ਜੋ ਵੀ ਸੰਘਰਸ਼ ਦੇ ਵਿੱਚ ਸਾਨੂੰ ਹੋਰ ਵੀ ਕੁਝ ਕਰਨਾ ਪਵੇ, ਆਪਾਂ ਨੂੰ ਵੀ ਆਪਣੀਆਂ ਕੁਰਬਾਨੀਆਂ ਦੇਣੀਆਂ ਪੈ ਜਾਣ, ਆਪਾਂ ਨੂੰ ਵੀ ਮੋਹਰੇ ਹੋ ਕੇ ਲਾਠੀਆਂ ਖਾਣੀਆਂ ਪੈ ਜਾਣ, ਆਪਾਂ ਨੂੰ ਵੀ ਪਾਣੀ ਦੀਆਂ ਬੁਛਾੜਾਂ ਖਾਣੀਆਂ ਪੈ ਜਾਣ, ਆਪਾਂ ਨੂੰ ਗੋਲੇ ਜਿਹੜੇ ਸਾਡੇ ਤੇ ਦਾਗਦੇ ਆ, ਉਹ ਦਾਗਣੇ ਬੇਸ਼ੱਕ ਦਾਗ ਦੇਣ, ਪਰ ਆਪਾਂ ਪਹਿਲਾਂ ਜਿਸ ਤਰ੍ਹਾਂ ਦਿੱਲੀ ਲਈ ਰੁਕੇ ਸੀ, ਇਸੇ ਤਰ੍ਹਾਂ ਆਪਾਂ ਹੁਣ ਵੀ ਤਿਆਰ ਬਰ ਤਿਆਰ ਆਪਾਂ ਨੂੰ ਹੋਣਾ ਪੈਣਾ ਵੀਰੋ। ਇਹ ਕਿ ਤੁਹਾਡੇ ਦੁਆਬੇ ਦੀਆਂ, ਤੁਹਾਡੇ ਨਵੇਂ ਸ਼ਹਿਰ ਦੀਆਂ ਟਰਾਲੀਆਂ ਸਾਰਿਆਂ ਤੋਂ ਮੋਹਰੇ ਸੀ ਜਦੋਂ ਆਪਾਂ ਦਿੱਲੀ ਗਏ ਆ। ਜਦੋਂ ਤੁਹਾਡੇ ਤੇ ਗੋਲੇ ਉਹਨਾਂ ਨੇ ਦਾਗੇ ਆ, ਤੁਸੀਂ ਸਾਰੇ ਮੋਹਰੇ ਸੀ ਨਵੇਂ ਸ਼ਹਿਰ ਵਾਸੀ। ਸੋ ਹੁਣ ਵੀ ਆਪਾਂ ਨਵਾਂ ਸ਼ਹਿਰ ਨੂੰ ਕਦੇ ਵੀ ਪਿੱਛੇ ਨਹੀਂ ਰੁਕਣ ਦੇਣਾ। ਇਹ ਸ਼ਹੀਦਾਂ ਦੀ ਧਰਤੀ ਆ, ਇਹ ਭਗਤ ਸਿੰਘ ਦੀ ਧਰਤੀ ਆ, ਇਹਨੂੰ ਅੱਗੇ ਹੀ ਰੱਖਣਾ ਆ। ਜਿਸ ਤਰ੍ਹਾਂ ਸਾਡੇ ਉਹਨਾਂ ਸ਼ਹੀਦਾਂ ਨੇ ਸ਼ਹੀਦੀਆਂ ਦੇ ਕੇ ਇਸ ਧਰਤੀ ਨੂੰ ਅੱਗੇ ਰੱਖਿਆ, ਹੋਰ ਵੀ ਕੁਰਬਾਨੀਆਂ ਦੇ ਲਈ ਆਪਾਂ ਤਤਪਰ ਤਿਆਰ ਹਾਂ। ਸੋ ਮੇਰੇ ਵੱਲੋਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।